ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਚੱਲ ਰਿਹਾ ਪਾਠ ਜੀ। ਸਵੇਰ ਦਾ 5 ਵਜੇ ਦਾ ਟਾਈਮ ਹੈ ਔਰ ਸਭ ਦਾ ਅੱਜ ਵਾਲੇ ਵਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਸਭ ਨੂੰ ਗੁੱਡ ਮਾਰਨਿੰਗ। ਕਾਫੀ ਹਨੇਰਾ ਆ, 5 ਵਜੇ ਕਾਫੀ ਹਨੇਰਾ ਹੁੰਦਾ ਹੁਣ ਜੀ। ਚਲੋ ਜੀ, ਆਪਣੇ ਵਲੌਗ ਦੀ ਸ਼ੁਰੂਆਤ ਹੋ ਗਈ ਹੈ। ਹੁਣ ਆਪਾਂ ਕਰਦੇ ਹਾਂ ਆਪਣੇ ਡੇਲੀ ਰੂਟੀਨ ਦੇ ਕੰਮ ਜੀ।
ਲਓ ਜੀ, ਹੁਣ ਆਪਾਂ ਰੈਡੀ ਹੋ ਗਏ ਆ ਕਿਤੇ ਜਾਣ ਵਾਸਤੇ। ਕਿੱਥੇ ਜਾ ਰਹੇ ਆ ਜੀ, ਇਹ ਪਤਾ ਚੱਲੂਗਾ ਉੱਥੇ ਜਾ ਕੇ। ਫਿਲਹਾਲ ਸਾਰੇ ਕੰਮ ਕਾਜ ਨਿਬੇੜੇ ਛੇਤੀ ਛੇਤੀ। ਟਾਈਮ ਹੋ ਗਿਆ 9 ਵਜੇ ਦਾ ਤੇ ਥੋੜ੍ਹੀ ਜਿਹੀ ਕਾਹਲੀ ਚ ਆਪਾਂ। ਮਿਲਦੇ ਆ ਥੋੜ੍ਹਾ ਟਾਈਮ ਬਾਅਦ।
ਤੇ ਮੇਰੀ ਉਹ ਹੋ ਗਈ।
ਇਹਨੇ ਨਾ ਬੋਰਡ ਤੇ ਉਹ ਲੱਗ ਜਾਂਦੀਆਂ।
ਸਰੋਂ ਲਿਖਿਆ ਕਿ ਉੱਤੇ ਨਰਮਾ ਲਿਖਿਆ, ਨਰਮਾ ਹੋਣਾ ਚਾਹੀਦਾ।
ਇਹਨਾਂ ਦੀ ਕੁਆਲਿਟੀ ਵਧੀਆ ਹੁੰਦੀ ਨਰਮੇ ਦੀ।
ਉਹ ਬਣਾ ਜਾਂਦਾ ਸੰਦੀਪ ਜੀ ਦਾ ਕੋਈ ਮਾੜਾ ਵਾਹਵਾ ਜਿਹਾ ਲੱਗਦਾ, ਉਹਦੇ ਫੋਟੋ ਕਰਾ ਕੇ ਲੋਕਾਂ ਨੂੰ ਕਹਿੰਦੇ ਗਾਂਹ ਨੂੰ।
ਸਹੀ ਗੱਲ, ਆਪਦੀ ਮਸ਼ਹੂਰੀ ਕਰਨੀ ਹੈ, ਬਾਅਦ ਚ ਪਾਉਂਦੇ ਹੋਵੇ ਨਾ
ਗਾਂਹ ਨੂੰ ਨਿਰਮਲ ਦੇ ਲੱਗਾ ਸੀ ਨਰਮਾ, ਬਹੁਤ ਨਿਕਲਿਆ, ਫਿਰ ਅਗਲੇ ਕਹਿਣਾ ਯਾਰ ਉਹਦੇ ਲੱਗੇ, ਆਪਾਂ ਵੀ ਬੀਜ ਲਈਏ।
ਸਹੀ ਹੈ।
ਉਹਨਾਂ ਦਾ ਉਹਦਾ ਬੀਜ ਵੇਚਣਾ ਹੈ।
ਮਸ਼ਹੂਰੀ ਹਰ ਕੋਈ ਕਰਦਾ ਆਪਦੇ ਕੰਮ
ਲਾ ਕੇ ਤੇ ਆਦਾ ਕਰ ਜਾਂਦੇ ਆ।
ਐਡ ਦੇ ਜਾਂਦੇ ਆ।
ਹਾਂ।
ਅੱਛਾ, ਜਦੋਂ ਪਾਣੀ ਨਹੀਂ ਆਇਆ ਤਾਂ ਕੀ ਹੋਊਗਾ?
ਹਾਂ।
ਫਸਲਾਂ ਕਿੱਥੋਂ ਹੋਣਗੀਆਂ ਤੁਹਾਡੀ?
ਜੇ ਨਰਮੇ ਦੀ ਹੈ ਤਾਂ ਤੁਸੀਂ ਪਿਛਲੇ ਸਾਲ ਨਹੀਂ ਲਾਈਆਂ?
ਆਹੋ, ਪਿਛਲੇ ਸਾਲ ਕੋਈ ਵੀ ਨਹੀਂ ਪਹੁੰਚਿਆ।
ਪਿਛਲੇ ਸਾਲ ਵੀ ਤੁਸੀਂ ਮਾਧਵ ਤਾਂ ਲਵਾਇਆ ਸੀ, ਪਿਛਲੇ ਸਾਲ ਨਹੀਂ ਲਾਈਆਂ।
ਉਹੀ ਗੱਲ ਹੈ, ਇਸ ਵਾਰ ਬਣਾ ਬਣਾ ਲਾ ਤੇ, ਜਦੋਂ ਨਿਕਲੂ ਉਦੋਂ ਪਤਾ ਲੱਗੂ।
ਹਾਂ।
ਇਹ ਹੈਗਾ ਜੀ BSF camp. ਇੱਥੇ ਵੈਸੇ ਐਂਟਰੀ ਨਹੀਂ ਹੁੰਦੀ ਗੀ, ਪਰ ਇੱਥੇ ਦੀਆਂ ਦੋ ਮੈਡਮਾਂ ਮੇਰੇ ਨਾਲ ਜੌਬ ਕਰਦੀਆਂ ਸੀ। ਉਦੋਂ ਮੈਂ ਇਹ ਕੈਂਪ ਦੇਖ ਕੇ ਆਈ ਸੀਗੀ। ਸਾਰਾ ਕੈਂਪ ਜਿਹੜਾ ਵਿਜ਼ਿਟ ਕੀਤਾ ਸੀ। ਇੱਕ ਮੰਦਿਰ ਵੀ ਹੈ ਇੱਥੇ, ਜਿੱਥੇ ਆਪਾਂ ਮੱਥਾ ਟੇਕ ਕੇ ਆਏ ਸੀਗੇ। ਬਹੁਤ ਵਧੀਆ ਫਲੈਟ ਵਗੈਰਾ ਬਣੇ ਹੋਏ ਆ, ਫੈਸਿਲਿਟੀ ਪੂਰੀ ਆ।
ਆ ਉੱਪਰਲੀ ਰੋਡ ਇਹ ਸਿੱਧੀ ਜਾਂਦੀ ਹੈ, ਕਿੱਧਰ ਨੂੰ ਜਾਂਦੀ?
ਇਹ ਤੇ ਤਿਆਰ ਨਹੀਂ ਹੋਈ।
ਅੱਛਾ ਅੱਛਾ, ਆਹ ਵੈਸੇ ਕੱਢਤੀ ਇੱਕ ਵਾਰੀ। ਆ ਮੋਹਰੇ ਤੇ ਲਾ ਰੱਖਿਆ ਹੈ।
ਇਹ ਤਾਂ ਫਿਰ ਬੰਦ ਹੀ ਹੈ ਨਾ ਮੋਹਰੇ ਦਾ।
ਅੱਛਾ, ਇੱਧਰ ਨੂੰ ਮੁੜਨਾ ਹੈ ਕਿ?
ਅੱਗੇ ਉਹ ਮਿੱਟੀ ਮੁੱਟੀ ਵਾਲਾ ਕੰਮ ਚੱਲਦਾ ਹੋਣਾ ਨਾ, ਉਹ ਚੱਲਦਾ ਮਿੱਟੀ ਵਾਲਾ ਕੰਮ।
ਪਿੰਡ ਵਿੱਚ ਦੀ ਕੱਢਤੀ ਨਾ, ਪਹਿਲਾਂ ਵਾਲੀ ਹੈ ਸੱਚੇ ਤਾਂ।
ਉਹ ਵੀ ਜਾਂਦੀ ਹੈ ਸਿੱਧੀ।
ਉੱਪਰ ਦੀ ਜਾਂਦੀ ਹੈ?
ਪਰਲੇ ਨਾ, ਪਰਲੇ ਪਾਸੇ ਦੀ।
ਅੱਛਾ, ਅੱਗੇ ਆਪਾਂ ਉੱਧਰ ਚ ਹੀ ਗਏ ਸੀਗੇ।
ਹਾਂ, ਪਰਲੇ ਪਾਸੇ ਜਾਂਦੀ ਹੋਵੇ ਨਾ।
ਬਾਗ ਲੱਗਿਆ। ਇੱਧਰ ਪੈ ਗਿਆ, ਆ ਗਿਆ ਬਾਈ ਜੈਟ। ਲਓ ਜੀ, ਇੱਧਰ ਹੈਗਾ ਗੁਰਦੁਆਰਾ ਸਾਹਿਬ ਤੇ ਇੱਧਰ ਆਪਾਂ ਆਏ ਆ ਭੂਆ ਜੀ ਦੀ ਬੇਟੀ ਦੇ ਘਰੇ। ਚਲੋ, ਛੇਤੀ ਛੇਤੀ ਕਰੋ।
ਲਓ ਜੀ, ਭੂਆ ਜੀ ਦੀ ਬੇਟੀ ਦਾ ਘਰ ਆ ਗਿਆ। 22Z ਪਹੁੰਚੇ ਆ। ਇੱਧਰ ਬਦਲ ਲਿਆ ਸਾਰਾ ਹਨਾ, ਆਪਾਂ ਵਾਹਵਾ ਟਾਈਮ ਬਾਅਦ ਆਏ। ਹਾਂ, ਬਸ ਵਧੀਆ ਹੋ ਗਿਆ ਨਾ, ਨਾਲ ਅਟੈਚ ਬਣ ਗਈ।
ਹੈਂ?
ਰਸੋਈ ਨਾਲ ਬਣ ਗਈ ਅਟੈਚ। ਹਨੇਰੀ ਮੀਂਹ ਚ ਵਧੀਆ ਰਹਿੰਦਾ।
ਵਿੱਚ ਹੀ ਆ ਗਿਆ ਨਾ।
ਕਿਚਨ ਬਣੀ ਹੋਈ ਇਹਨਾਂ ਦੀ, ਬਹੁਤ ਵਧੀਆ ਤਿਆਰ ਕੀਤੀ ਹੋਈ ਹੈ। ਇਹ ਵਾਲੀ ਕਿਚਨ ਹੁਣ ਇਹਨਾਂ ਨੇ ਤਿਆਰ ਕਰਾਈ ਹੈ। ਪਹਿਲਾਂ ਬਾਹਰ ਖੁੱਲ੍ਹੀ ਸੀਗੀ, ਹੁਣ ਅਟੈਚ ਇੱਧਰ ਤਿਆਰ ਕਰਾ ਲਈ। ਇੱਧਰ ਬਾਹਰ ਵਾਲਾ ਏਰੀਆ ਆ ਗਿਆ, ਵਧੀਆ ਗਾਰਡਨ ਲਾ ਰੱਖਿਆ। ਬਸ 10 ਕੁ ਮਿੰਟ ਵਾਸਤੇ ਇੱਧਰ ਆਏ ਸੀਗੇ ਆਪਾਂ ਤੁਹਾਡੇ ਘਰ ਦਾ।
ਨਾਲੇ ਨਾ।
ਹਾਂ, ਮੀਂਹ ਕਣੀ ਚ ਸੌਖਾ ਰਹਿੰਦਾ ਨਾਲੇ ਨਾ।
ਅੰਦਰਲੀਆਂ ਰਸੋਈਆਂ 'ਚ ਗੰਦ ਬਾਹਲਾ ਪੈਂਦਾ ਵਾ।
ਸਹੀ ਆ, ਸਰੋਂ ਸਾਫ਼ ਕਰਨਾ ਵੀ ਔਖਾ।
ਸਾਰਾ ਘਰ ਗੰਦਾ ਹੋ ਜਾਂਦਾ। ਇਹ ਬਾਹਰ ਆ, ਜੇ ਹੁਣ ਕਿਤੇ ਜਾਣਾ ਵੀ ਹੋਵੇ, ਇਹ ਸਾਫ਼ ਕਰਨ ਵਾਲੀ ਰਹਿ ਵੀ ਜਾਵੇ ਤਾਂ ਇਹਨੂੰ।
ਮਿੱਠੀਆਂ?
ਮਿੱਠੀਆਂ ਨਹੀਂ, ਇਹਨਾਂ ਨੂੰ ਦਵਾਈ ਦਵੂਈ ਨਹੀਂ ਨਾ ਲਾਈ ਦੀ, ਉਹ ਪਾਊਡਰ ਜਿਹਾ।
ਅੱਛਾ, ਖੱਟੀਆਂ ਨਾ।
ਥੋੜੀਆਂ ਜਿਹੀਆਂ ਕੜੱਕਣ ਜੀ ਤੇ।
ਘਾਹ ਘੂਹ ਨਹੀਂ ਲਾ ਰੱਖਿਆ?
ਪੱਟ ਤਾ ਬਸ, ਕੁਛ ਨਹੀਂ, ਫਰਸ਼ੀ ਲਵਾ ਦੇਣੀ ਆ ਜਦ ਵੀ।
ਉਹ ਕੀ ਲੱਗੇ ਆ? ਬੱਗੂ ਕੁਛ?
ਨਹੀਂ, ਉਹ ਕੀ ਆ, ਚਕੋਤਰੇ ਚਕੂਤਰੇ ਉਹ।
ਓਏ, ਇਹ ਕਿਹੜਾ ਹੁੰਦਾ?
ਵੱਡੇ ਵੱਡੇ ਹੋਣਗੇ।
ਅੱਛਾ। ਕਾਹਦਾ ਭਾਜੀ ਉਹ ਪਲਾਂਟ ਕਾਹਦਾ ਆ? ਹਾਂਜੀ, ਪਤਾ ਨੀ ਕੀ ਚਕੋਤਰੇ ਚਕੂਤਰੇ ਕਹੀ ਜਾਂਦੇ ਮੈਂ। ਫੁੱਲ ਦੇਖੋ ਕਿੰਨੇ ਸੋਹਣੇ। ਚਲੋ ਦੱਸਿਓ ਪਲਾਂਟ ਕਿਹੜਾ ਹੈ? ਅੱਛਾ, ਕਿੱਡੇ ਕਿੱਡੇ ਤੇ ਲੱਗੇ ਹੋਏ ਆ ਨਾ। ਫਾੜੀਆਂ ਹੁੰਦੀਆਂ, ਫਾੜੀਆਂ ਬਣਦੀਆਂ ਇਹਨਾਂ 'ਚ। ਓਕੇ, ਚਲੋ ਅਸੀਂ ਵੀ ਲਾਵਾਂਗੇ। ਦੱਸਿਓ ਜੀ ਕਿਹੜਾ ਪਲਾਂਟ ਆ, ਇਹਨਾਂ ਨੂੰ ਯਾਦ ਹੀ ਨਹੀਂ ਆ ਰਿਹਾ ਜਿਨ੍ਹਾਂ ਲਾ ਰੱਖਿਆ। ਆਇਆ ਹੋਇਆ ਉਧਰ, ਉਧਰ ਅਸ਼ੋਕਾ ਵਾਲੇ ਲਾ ਰੱਖੇ ਆ, ਨਿੰਬੂਆਂ ਦਾ ਲਾ ਰੱਖਿਆ। ਵਧੀਆ ਖੁੱਲ੍ਹੇ ਘਰ ਆ, ਬਹੁਤ ਖੁੱਲ੍ਹਾ ਘਰ ਆ। ਤੇ ਇੱਧਰ ਵੀ ਗਾਰਡਨ ਲਾ ਰੱਖਿਆ। ਮੌਸਮੀ ਕਿੰਨੂ ਲੱਗੇ ਹੋਏ ਆ, ਖੰਜੂਰਾਂ ਲੱਗੀਆਂ ਹੋਈਆਂ। ਠੀਕ ਹੈ, ਥੋੜ੍ਹੀਆਂ ਖੱਟ ਮਿੱਠੀਆਂ। ਕਿੰਨਾ ਕਿੰਨਾ ਪਾਣੀ ਖੜ ਕੇ।
ਇੱਥੇ ਪਰ ਨਿਕਲਦਾ ਨਹੀਂ ਨਾ, ਨਾਲੀਆਂ ਦਾ ਭਰੀਆਂ ਪਈਆਂ। ਨਾਲੀਆਂ ਦਾ ਬਾਹਰ ਉਹਨੂੰ ਤਿਆਰ ਹੈ।
ਅੱਛਾ, ਉਸ
ਚੱਲ ਕੋਈ ਨਹੀਂ, ਉਹ ਆਪਾਂ ਆਏ ਆ ਗਏ, ਉਹ ਆਏ ਆ ਗਏ।
ਸਹੀ ਹੈ।
ਠੰਡੀ ਗੱਲ ਹੈ।
ਬਸ ਇੱਧਰ ਥੋੜ੍ਹੀ ਜਿਹੀ ਬਾਜ਼ਾਰ ਕਰਕੇ ਭੀੜ ਹੋ ਜਾਂਦੀ ਹੈ।
ਨਹੀਂ ਨਹੀਂ, ਭੀੜ
ਵਿੰਡ ਚਾਈਮਸ ਵਾਲੀ ਸ਼ਾਪ। ਆਪਾਂ ਕੀਤਾ ਸੀ ਇਹ ਸਾਈਡ ਬਿਲਡਿੰਗ ਸੀਗੀ, ਕੰਪਿਊਟਰ ਕੋਰਸ ਕੀਤਾ ਸੀਗਾ ਓ ਲੈਵਲ ਦਾ, ਸ਼ਾਇਦ ਹਜੇ ਵੀ ਹੈਗਾ ਇੱਥੇ ਕੰਪਿਊਟਰ ਸੈਂਟਰ। ਹੁਣ ਆਪਾਂ ਜਾ ਰਹੇ ਹਾਂ ਹੋਟਲ 'ਚ। ਇਹ ਆਰਟ ਆਫਿਸ।
ਕਿੰਨਾ ਵਧੀਆ ਇੱਕ ਆਰਟ ਦਾ ਪੀਸ ਹੈ, ਹਾਥੀਆਂ ਦੀ ਇੱਕ ਸੀਨਰੀ ਬਹੁਤ ਸੋਹਣੀ।
ਮੇਰਾ ਕੀ, ਉਹ ਮਾਲਿਸ਼ ਕਰਨ ਵਾਲੇ ਦਾ ਫੋਨ ਆ ਗਿਆ।
ਨਹੀਂ ਨਹੀਂ, ਤੁਸੀਂ ਕਰੋ ਕੰਮ ਜੀ।
ਹਨੇਰੀ ਆ ਗਈ। ਇਹ ਠੰਡੀ ਹਵਾ ਜਾਊਗੀ ਹੁਣ ਆਪਣੇ ਪਿੰਡਾਂ 'ਚ। ਅੱਛਾ, ਇੱਧਰ ਆ ਲੱਗਿਆ ਹੋਇਆ ਸ਼ੀਸ਼ਾ। ਮੌਸਮ ਠੰਡਾ ਠੰਡਾ ਹੋ ਗਿਆ, ਵਧੀਆ। ਕਿਉਂ ਭਾਜੀ, ਆਪਦਾ ਪੰਜਾਬੀ ਪਹਿਰਾਵਾ ਰੱਖੋ।
ਚਾਦਰੇ ਕੁੜਤੇ ਬਣਾਏ ਆ ਆਪਦੇ।
ਨਹੀਂ, ਵਧੀਆ ਚਾਦਰੇ ਕੁੜਤੇ। ਪੰਜਾਬ ਆਗਰਾ ਟਿੱਕੀ ਵਾਲੇ ਆ ਗਏ ਨਾ। ਮੀਂਹ ਆਉਣ ਲੱਗ ਗਿਆ ਬਾਹਰ। ਮੌਸਮ ਠੰਡਾ ਹੋ ਗਿਆ, ਵਧੀਆ। ਚਲ ਗਰਮੀ ਤਾਂ ਘਟੂਗੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀਗੀ। ਬਹੁਤ ਆ ਗਿਆ।
ਬਾਹਲੀ ਵੀ ਨਾ ਤੇਰੇ ਸਾਈਡ ਤੇ ਲਾਉਣਾ, ਮੁੜ ਕੇ ਇੱਥੇ ਲਾਉਣਾ।
ਇੱਧਰ ਬੰਨੇ ਖੋਲ੍ਹਣੀ ਔਖੀ ਹੋ ਜਾਂਦੀ ਹੈ ਨਾ। ਕਿੰਨਾ ਮੀਂਹ ਆ ਰਿਹਾ। ਕਿੰਨਾ ਮੀਂਹ ਉਤਰਿਆ ਹੈ। ਸ਼ਾਪਿੰਗ ਹੋ ਰਹੀ ਹੈ ਇੱਧਰ।
ਇਹ ਜੀਨਸ ਹੈ ਜੀ, ਟਰਾਊਜ਼ਰ ਹੀ ਮਿਲ ਜਾਣਗੇ, ਸਾਈਜ਼ ਦੇਖ ਲਓ ਪਹਿਲਾਂ, ਮੈਂ ਤੁਹਾਨੂੰ ਦੋਨੋਂ ਹੀ ਦਿਖਾਤਾ हूँ। और ये सामने ड्रायर में चेक कर।
ਮੈਂ ਦੇਖ ਲਿਆ, ਪਰ ਮੈਂ
ਹਾਂਜੀ, ਸਾਈਜ਼ ਚੈੱਕ ਕਰੋ ਸਾਰਾ ਕੁਝ।
ਮੀਂਹ ਪੈ ਹਟਿਆ, ਧੁੱਪ ਨਿਕਲ ਗਈ। ਬੱਚੇ ਖੇਲਣ ਆ ਰਹੇ ਆ ਬਾਹਰ ਗਲੀਆਂ 'ਚ ਹੁਣ। ਲੋਅਰ ਦੇਖ ਲਓ। 32 ਨੰਬਰ, 34 ਨੰਬਰ, ਛੋਟਾ ਸਾਈਜ਼ ਹੈ ਬੱਚਿਆਂ ਵਾਲਾ। ਕਿੰਨਾ ਵਧੀਆ ਇਹਨੇ ਬਣਾਇਆ ਹੋਇਆ ਨਾ ਬਾਹਰਲੀ ਸਾਈਡ। ਇਹ ਆ ਗਿਆ ਕੋਠਾ ਚੌਂਕ।
ਹਾਂ ਹਾਂ, ਨਹੀਂ, ਆਏਂ ਨਹੀਂ ਹੁੰਦਾ ਬਈ। ਮੈਂ ਇੱਥੇ ਸਾਈਨ ਜੇ ਕਰਦੇ, 2 ਮਿੰਟ ਲੱਗਣਗੇ ਆਪਾਂ ਨੂੰ।
ਇੱਕ ਨਵੀਂ ਜਗ੍ਹਾ ਦੇਖ ਲਈ ਅੱਜ, ਇੱਧਰ ਵੀ ਘੁੰਮ ਚੱਲੇ ਆ।
ਗੰਗਾ ਨਗਰ ਏਰੀਆ 'ਚ ਆਏ ਹੋਏ ਹਾਂ ਅਸੀਂ, ਘੁੰਮ ਰਹੇ ਹਾਂ ਇੱਧਰ। ਇੱਧਰ ਕੋਈ ਕੰਮ ਆਏ ਸੀਗੇ। ਪਿੱਛੇ ਆ ਰਹੇ।
ਦੁਕਾਨਾਂ ਵਾਲੇ ਆਹ ਗਲੀ 'ਚ ਹੀ ਸੀ ਐ ਗਾਂਹ ਜਾ ਕੇ। ਆਂਹਦੇ ਅਸੀਂ ਜੀ ਆਏ ਆ। ਮੈਂ ਕਿਹਾ ਤੁਸੀਂ ਸਾਨੂੰ ਐਂ ਦੱਸੋ ਵੀ ਤੁਹਾਡੇ ਕੋਲ ਅਧਿਕਾਰ ਜਾਂ ਪਰਮਿਸ਼ਨ ਕਿਹਨੇ ਦਿੱਤੀ ਹੈ, ਮੈਨੂੰ ਦਿਖਾ ਦੇ।
ਪੂਰਾ ਪੂਰਾ ਬੂਟੇ ਬਾਟੇ ਲਾਏ ਹੋਏ ਇੱਧਰ।
ਬਸ ਤਾਂ ਅੱਧਾ ਗੰਗਾ ਨਗਰ ਘੁੰਮ ਹੀ ਲਿਆ ਤੇ ਚੌਂਕ ਵੀ ਕਾਫੀ ਦੇਖੇ ਆਪਾਂ। ਇੱਧਰ ਆਪਾਂ ਜਾ ਰਹੇ ਸੀਗੇ ਰੀਕੋ ਫੈਕਟਰੀ ਵੱਲ, ਜੋ ਕਾਫੀ ਦੂਰ ਪੈ ਗਿਆ, ਅੱਧਾ ਪੌਣਾ ਘੰਟਾ ਲੱਗ ਗਿਆ ਸਾਨੂੰ ਜਾਣ 'ਚ। ਕਾਫੀ ਬਾਹਰ ਬਾਹਰ ਬਣੀ ਹੋਈ ਹੈ, ਪਰ ਆਪਾਂ ਜਾਣਾ ਸੀਗਾ ਰੀਕੋ ਫੈਕਟਰੀ ਨੂੰ ਤਾਂ ਸਾਰੇ ਜਾਣਦੇ ਹੀ ਹੈ ਨਾ, ਤਾਂ ਉਸ ਤੋਂ ਅੱਗੇ ਜਾਣਾ ਸੀਗਾ ਆਪਾਂ। ਟਾਂਟੀਆ ਹੌਸਪੀਟਲ ਦੀ ਯੂਨੀਵਰਸਿਟੀ ਹੈ। ਟਾਂਟੀਆ ਜਿਹੜਾ ਹੈ ਇੱਕ ਜਿਵੇਂ ਕਿ ਡਿਪਰੈਸ਼ਨਸ ਵਾਲੇ ਮਰੀਜ਼ ਵਾਸਤੇ ਇੱਕ ਸਪੈਸ਼ਲਿਸਟ ਹੌਸਪੀਟਲ ਹੈ। ਉਸ ਤੋਂ ਅੱਗੇ ਆਪਾਂ ਜਾ ਰਹੇ ਸੀਗੇ ਯੂਨੀਵਰਸਿਟੀ 'ਚ, ਜਿੱਥੇ ਬੜੇ ਕੋਰਸਿਸ ਕਰਾਏ ਜਾਂਦੇ ਆ, ਪਰ ਆਪਾਂ ਉੱਥੇ ਪਹੁੰਚ ਗਏ ਹਾਂ। ਹੈਗਾ ਜੀ ਕੋਈ ਸਪੈਸ਼ਲ ਕੰਮ ਆਏ ਹਾਂ ਆਪਾਂ, ਇੱਥੇ ਪਹਿਲੀ ਵਾਰੀ ਆਏ ਹਾਂ, ਪਰ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਬਹੁਤ ਹੀ ਸੋਹਣੀਆਂ ਬਿਲਡਿੰਗਾਂ ਬਣੀਆਂ ਹੋਈਆਂ ਇੱਥੇ। ਚੈੱਕ ਪੁਆਇੰਟ ਤੇ ਬਹੁਤ ਸੋਹਣੇ, ਦੇਖੋ ਕਿੰਨੇ ਸੋਹਣੇ ਪਲਾਂਟਸ ਵਗੈਰਾ ਵੀ ਲਗਾ ਰੱਖੇ ਹੈ ਨਾ। ਬਹੁਤ ਵਧੀਆ ਜਗ੍ਹਾ ਖੁੱਲ੍ਹੀ ਆ, ਮਾਤਾ ਸਰਸਵਤੀ ਦੀ ਫੋਟੋ ਬਣੀ ਹੋਈ ਆ।
ਬੱਚੇ ਨਰਸਰੀਆਂ ਸਾਰਾ ਕੁਛ ਆਪਦਾ ਪੌਦੇ ਪੌਦੇ ਪੂਦੇ ਸਾਰਾ ਕੁਛ।
ਕਿੰਨੀ ਵਧੀਆ ਬਣਾ ਰੱਖੀ ਹੈ। ਆਹ ਇਸ ਆਫਿਸ ਹੈ ਇਹ Nagar College of Ayurvedic Science Hospital. ਮੈਨੂੰ ਲੰਚ ਟਾਈਮ ਨਾ ਹੋ ਗਿਆ ਹੋਵੇ। ਬਣੀ ਜਾਂਦੀਆਂ ਵਾਹ।
ਬਿਲਡਿੰਗਾਂ ਤਾਂ ਐ ਨਾ ਲਿਆ ਹੋਵੇ। ਪੁਰਾਣਾ ਡਾਕਟਰ ਸੀਗਾ।
ਕਾਲਜ ਵਧੀਆ ਤਿਆਰ ਕਰਾ ਰੱਖਿਆ।
ਸਾਰੀਆਂ ਬਿਲਡਿੰਗਾਂ ਦੇ ਸੇਮ ਹੀ ਰੰਗ ਹੈ ਤੇ ਬਹੁਤ ਹੀ ਵਧੀਆ ਲੱਗ ਰਹੇ ਆ। ਆਯੁਰਵੈਦਿਕ, ਹੋਮੋਪੈਥਿਕ ਸਭ ਕੋਰਸਿਸ ਕਰ ਰਹੇ ਆ ਇੱਥੇ ਸਟੂਡੈਂਟਸ।
ਆਪਾਂ ਉਧਰ ਉੱਪਰ ਦੀ ਆਏ ਸੀ ਨਾ।
ਆਪਾਂ ਤਾਂ ਪਿੱਛੋਂ ਆਏ।
ਆ ਗਿਆ ਐਡਮਿਸ਼ਨ ਆਫਿਸ।
ਹਾਂ, ਇੱਥੋਂ ਕਹਿ ਰਹੇ ਸੀ।
ਯੂਨੀਵਰਸਿਟੀ ਜਿਹੜੀ ਹੈ ਬਹੁਤ ਹੀ ਵਧੀਆ ਤਿਆਰ ਹੋਈ ਹੈ ਤੇ ਹੋ ਵੀ ਰਹੀ ਹੈ, ਕੁਝ ਬਿਲਡਿੰਗਾਂ ਹਜੇ ਬਣ ਰਹੀਆਂ ਆ ਤੇ ਬਹੁਤ ਸੋਹਣਾ ਮਤਲਬ ਕਿ ਸੀਨ ਜਿਹੜਾ ਇੱਥੇ ਹੈਗਾ ਆ। ਇੱਥੇ ਕਈ ਚਾਈਨਾ ਦੇ ਸਟੂਡੈਂਟ ਵੀ ਆ ਕੇ ਜਿਹੜੇ ਆ ਕੋਰਸਿਸ ਕਰ ਰਹੇ ਆ। ਅਸੀਂ ਕਈ ਗਰਲਸ ਦੇਖੀਆਂ ਜਿਹੜੀਆਂ ਵੀ ਉੱਥੋਂ ਇੱਥੇ ਆ ਕੇ ਜਿਹੜੀਆਂ ਕੋਰਸਿਸ ਕਰ ਰਹੀਆਂ ਨਾ, ਜਿਵੇਂ ਹੋਮੋਪੈਥਿਕ ਵਗੈਰਾ ਆ। ਇੱਥੇ ਅਸੀਂ ਚੱਲ ਪਏ ਜੀ ਵਾਪਸ, ਸਾਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਕਿਉਂਕਿ ਜਗ੍ਹਾ ਕਾਫੀ ਖੁੱਲ੍ਹੀ ਹੈ ਤੇ ਵਾਪਸ ਚੱਲ ਪਏ ਆਪਾਂ ਹੁਣ ਇੱਥੋਂ। ਤੇ ਹੁਣ ਜਾਣਾ ਜੀ ਕੁਛ ਖਾਣਾ ਪੀਣਾ, ਕਿਉਂਕਿ ਸਵੇਰ ਦੇ ਘਰੋਂ ਖਾ ਕੇ ਚੱਲੇ, ਕੁਛ ਵੀ ਖਾਧਾ ਪੀਤਾ ਨਹੀਂ, ਭੁੱਖ ਬੜੀ ਲੱਗੀ ਹੋਈ ਸੀ, ਕਈ ਕੰਮ ਕੀਤੇ। ਇਹ ਮੈਡੀਟੇਸ਼ਨ ਬਿਲਡਿੰਗ ਬਣੀ ਹੋਈ ਹੈ ਜਿੱਥੇ ਮੈਡੀਟੇਸ਼ਨ ਕਰਾਉਂਦੇ, ਇੱਕ ਤਰ੍ਹਾਂ ਦਾ ਸਕੂਲ ਹੈ। ਚਲੋ ਹੁਣ ਅਸੀਂ ਜਾ ਰਹੇ ਸੀਗੇ ਮਾਰਕੀਟ ਵੱਲ ਨੂੰ। ਦੇਖੋ, ਜਦੋਂ ਪੜ੍ਹਦੇ ਸੀ ਇੱਥੇ ਕੁਛ ਨਹੀਂ ਇੰਨਾ ਸੀਗਾ ਜਦੋਂ ਮੈਂ ਪੜ੍ਹਦੀ ਹੁੰਦੀ ਸੀ, ਹੁਣ ਤਾਂ ਇੰਨਾ ਕੁਛ ਬਣ ਗਿਆ, ਜਗ੍ਹਾ ਤੇ ਬਹੁਤ ਹੀ ਕੁਛ ਬਣ ਗਿਆ। ਇਹ ਹੈਗਾ ਜੀ ਅੰਧ ਵਿਦਿਆਲਿਆ। ਇਹ ਕਦੇ ਫ੍ਰੀ ਟਾਈਮ ਹੋ ਕੇ ਜਾਵਾਂਗੇ, ਦਿਖਾਵਾਂਗੇ ਤੁਹਾਨੂੰ ਇੱਥੇ ਕਿਵੇਂ ਬੱਚੇ ਜਿਹੜੇ ਆ ਜੇ ਦੇਖ ਨਹੀਂ ਸਕਦੇ, ਬੋਲ ਨਹੀਂ ਸਕਦੇ, ਉਹ ਪੜ੍ਹਦੇ ਆ ਸਾਰੇ ਬੱਚੇ। ਚਹਿਲ ਚੌਂਕ ਹੈ ਜਿਹੜਾ ਢਾਇਆ ਪਿਆ ਹੈ, ਦੁਬਾਰਾ ਬਣਾ ਰਹੇ ਆ। ਮੰਦਿਰ ਬਣਿਆ ਹੋਇਆ ਇੱਧਰ ਜੀ।
ਆਰਾਮ ਨਾਲ ਸੁੱਤੇ ਪਏ ਪਾਰਕ ਦੇ ਵਿੱਚ, ਰੈਸਟ ਕਰ ਰਹੇ ਤੇ ਕੰਨਾਂ ਨੂੰ ਫੋਨ ਹੈ।
ਸਾਰਿਆਂ ਦੇ ਕੰਨਾਂ ਨਾਲ ਫੋਨ ਆਏ। ਮੈਂ ਕਿਹਾ ਜਿੰਨੇ ਆ ਸਾਰਿਆਂ ਦੇ ਕੰਨਾਂ ਨਾਲ ਫੋਨ ਲੱਗੇ ਪਏ ਆ।
ਠੰਡ ਹੈਗੀ ਆ ਅੱਜ, ਨਹੀਂ ਤਾਂ ਇੱਥੇ ਕੌਣ ਬਹਿੰਦਾ ਸੀ।
ਮੌਸਮ ਠੰਡਾ, ਸਹੀ ਗੱਲ ਹੈ, ਸਭ ਰੈਸਟ ਕਰ ਰਹੇ ਵਧੀਆ। ਕਿੰਨਾ ਸੋਹਣਾ ਹੁਣ ਡੈਕੋਰੇਸ਼ਨ। ਲੋ ਜੀ, ਮਾਰਕੀਟ 'ਚ ਆਏ ਸੀਗੇ ਕੁਛ ਲੈਣ ਵਾਸਤੇ ਹੁਣ ਤੇ ਕੁਛ ਖਾਣੇ ਪੀਣੇ ਆ। ਲੈ ਰਹੇ ਸੀ ਸ਼ੈਂਪੂ ਹੁਣ। ਚਲੋ ਜੀ, ਹੁਣ ਇੱਥੋਂ ਕੁਛ ਖਾਣੇ ਪੀਣੇ ਆ, ਬਾਕੀ ਗਏ ਆ ਨੌਨ ਵੈਜ ਖਾਣ ਵਾਸਤੇ। ਇੱਧਰ ਪਤਾ ਨਹੀਂ ਕੀ ਲੱਗ ਰਿਹਾ, ਕੁਛ ਕੁਛ ਸਿਲੈਕਟ ਕਰਦੇ ਆ ਖਾਣ ਵਾਸਤੇ, ਕੀ ਖਾਣਾ, ਬੜੀ ਭੁੱਖ ਲੱਗੀ ਹੋਈ ਹੈ। ਲਓ ਜੀ, ਆਪਾਂ ਇੱਧਰ ਇਕੱਲੇ ਖਾਣ ਵਾਸਤੇ ਆ ਗਏ ਆ। ਆਪਾਂ ਕੀਤਾ ਜੀ ਪਨੀਰ ਬਰਗਰ ਤੇ ਬਾਕੀ ਗਏ ਜੀ ਨੌਨ ਵੈਜ ਖਾਣ ਵਾਸਤੇ। ਕਹਿੰਦੇ ਅਸੀਂ ਨੌਨ ਵੈਜ ਖਾ ਕੇ ਆਉਂਦੇ ਆ ਤੇ ਤੁਸੀਂ ਇੱਥੋਂ ਖਾਓ ਜੀ। ਚਲੋ ਆਪਾਂ ਕਰ ਰਹੇ ਵੇਟ। ਸ਼ਾਪਿੰਗ ਜਿਹੜਾ ਸਮਾਨ ਲੈਣਾ ਸੀ ਆਪਾਂ ਲੈ ਲਿਆ, ਹੁਣ ਕੁਛ ਬਾਅਦ ਚ ਦੇਖਾਂਗੇ ਟਾਈਮ ਹੋ ਗਿਆ ਤਾਂ। ਸ਼ਾਮ ਦਾ ਟਾਈਮ ਹੋ ਚੱਲਿਆ ਆ, ਟਾਈਮ ਹੋ ਗਿਆ ਆ 5 ਵਜੇ ਦਾ। ਇੱਥੇ ਆਏ ਸੀ ਆਪਾਂ ਜੁੱਤੀਆਂ ਦੇਖਣ ਵਾਸਤੇ, ਬਹੁਤ ਸੋਹਣੀਆਂ ਸੋਹਣੀਆਂ ਜੁੱਤੀਆਂ ਸ਼ਾਪ ਤੇ।
हाँ, बड़ी छोटी सी है ये, मेरे को दिखाई।
ਆ ਥੋੜਾ ਜ਼ਿਆਦਾ ਸੌਫਟ ਲੱਗ ਰਹੀ।
ਜੁੱਤੀ ਸੇਮ ਹੀ ਹੈ।
ਸੇਮ।
ਸਲਾਹ ਮਸ਼ਵਰੇ ਵਾਲੇ।
ਕਰ ਰਹੀ ਸੀ ਬ੍ਰੇਕਫਾਸਟ ਤਾਏ ਜੀ ਦੇ ਜੀ। ਫੋਨ ਮੇਰਾ ਹੋਣ ਵਾਲਾ ਡਾਊਨ, ਬੰਦ ਹੋ ਰਿਹਾ ਬਸ।
ਸਾਰੇ ਕੰਮ ਕਾਜ ਕਰਕੇ ਆਪਾਂ ਆ ਗਏ ਹਾਂ ਵਾਪਸ ਜੀ। ਆ ਰਹੇ ਹਾਂ ਰਸਤੇ ਦੇ ਵਿੱਚ। ਰਸਤੇ ਦੇ ਵਿੱਚ ਪਲਾਨ ਬਣ ਗਿਆ ਵੀ ਚਲੋ ਤਾਇਆ ਜੀ ਦਾ ਪਤਾ ਲੈ ਕੇ ਚੱਲਦੇ ਹਾਂ। ਹਾਲਾਂਕਿ ਸ਼ਾਮ ਕਾਫੀ ਹੋ ਗਈ ਸੀ, ਮੈਂ ਤਾਂ ਕਿਹਾ ਘਰੇ ਪਹੁੰਚੀਏ, ਜਾ ਕੇ ਕੰਮ ਕਾਜ ਵੀ ਕਰਨੇ ਆ। ਤੇ ਫਿਰ ਇੱਧਰ ਆ ਗਏ ਸੀ ਆਪਾਂ ਤਾਇਆ ਜੀ ਕੇ ਘਰੇ।
ਪਹੁੰਚ ਗਏ ਤਾਇਆ ਜੀ ਕੇ ਘਰੇ।
ਪੈਟਰੋਲ ਪੰਪ ਤੇ ਪਹੁੰਚ ਗਏ ਤੇ ਮੈਨੂੰ ਨਾ ਡੀਜ਼ਲ ਨਾਲ ਬੜੀ ਪ੍ਰੋਬਲਮ ਜਿਹੀ ਹੋ ਜਾਂਦੀ ਹੈ। ਵੈਸੇ ਤਾਂ ਪੈਟਰੋਲ ਹੀ ਪਵਾ ਰਹੇ ਸੀ ਕਾਰ 'ਚ, ਪਰ ਪਤਾ ਨਹੀਂ ਜਿਵੇਂ ਡੀਜ਼ਲ ਦੀ ਸਮੈਲ ਜਿਹੀ ਆਉਂਦੀ ਨਾ, ਮੇਰਾ ਜੀਅ ਜਿਹਾ ਖਰਾਬ ਹੋਣ ਲੱਗ ਜਾਂਦਾ। ਬਸ ਹੁਣ ਮੇਰਾ ਇੱਥੇ ਪਤਾ ਨਹੀਂ ਮੈਨੂੰ ਤੇਲ ਜਿਹਾ ਚੜ੍ਹ ਗਿਆ ਸੀਗਾ ਤੇ ਘਰੇ ਆ ਕੇ ਫਿਰ ਮੈਂ ਕੁਛ ਨਹੀਂ ਖਾਧਾ।
ਪਰ ਚਮਕੀ ਜਾਂਦੇ।
ਆ ਵੇਖ ਕਿਵੇਂ ਜਗਦੀਆਂ ਸੰਦੀਪ ਲਾਈਟਾਂ।
ਹਾਂ, ਲਾਈਟ ਵਧੀਆ ਸਹੀ ਹੈ।
ਅਜੇ ਤੇ ਪੂਰਾ ਹਨੇਰਾ ਨਹੀਂ, ਨਾਲੇ ਤੜਕੇ 3 ਕੁ ਵਜੇ ਜਾ ਤਾਂ ਭੈਣ ਦਿਨ ਚੜ੍ਹਿਆ ਹੁੰਦਾ ਸੜਕਾਂ ਦਾ ਇਹਨਾਂ ਲਾਈਟਾਂ ਦਾ।
ਪੂਰੇ ਵਧੀਆ ਆ ਬਣ ਗਏ।
ਹਾਂ।
ਅੱਗੇ ਆਪਣੇ ਕਿੱਥੇ ਟੁੱਟੀ ਜਿਹੀ ਰੋਡ ਹੁੰਦੀ ਸੀ, ਹੁਣ ਕਿੰਨੀ ਵਧੀਆ ਲੱਗਦੀ ਹੈ। ਹਨੇਰਾ ਹੋ ਗਿਆ ਬਿਲਕੁਲ ਸਾਨੂੰ। ਹੁਣ ਜਾ ਰਹੇ ਹਾਂ ਘਰੇ ਵਾਪਸ।